ਅੱਜ 7 ਅਗਸਤ ਜੀ, ਦਿਨ ਵੀਰਵਾਰ ਤੇ ਸਮਾਂ ਜਿਹੜਾ ਸਵੇਰ ਦਾ 10 ਵੱਜ ਗਏ ਆ। ਥੋੜਾ ਜਿਹਾ ਲੇਟ ਹੋ ਗਏ ਜੀ, ਕਿਉਂਕਿ ਰਾਤ ਲੇਟ ਹੀ ਸੁੱਤੇ ਸੀ, ਇੱਕ ਥੋੜਾ ਜਿਹਾ ਥੱਕੇ ਅੱਕੇ ਜੇ ਸੀਗੇ। ਸਾਹਮਣੇ ਉਹ ਢਾਬਾ ਜੀ, ਜੈ ਹਨੂਮਾਨ ਢਾਬਾ, ਜਿੱਥੇ ਆਪਾਂ ਪਿਛਲੀ ਰਾਤ ਕੱਟੀ ਹੈਗੀ। ਤੇ ਬੜਾ ਧੰਨਵਾਦ ਬਾਈਆਂ ਦਾ, ਢਾਬੇ ਵਾਲਿਆਂ ਦਾ, ਜਿਨ੍ਹਾਂ ਨੇ ਆਪਾਂ ਨੂੰ ਰੁਕਣ ਵਾਸਤੇ, ਰਾਤ ਕੱਟਣ ਵਾਸਤੇ ਜਗ੍ਹਾ ਦਿੱਤੀ। ਵਧੀਆ ਸਹੂਲਤ ਸੀ, ਵਧੀਆ ਨੀਂਦ ਆਈ ਹੈ ਜੀ, ਬਹੁਤ ਵਧੀਆ ਨੀਂਦ ਆਈ ਹੈ। ਤੇ ਇਧਰਲੇ ਪਾਸੇ ਜੀ ਬਨਾਰਸ, ਜਿਹਨੂੰ ਕਾਸ਼ੀ ਵੀ ਕਹਿ ਦਿੰਦੇ ਆ ਤੇ ਵਾਰਾਣਸੀ ਵੀ ਕਹਿ ਦਿੰਦੇ ਹੈਗੇ। ਆਪਣੇ ਵਾਲੇ ਪਾਸੇ ਜ਼ਿਆਦਾ ਬਨਾਰਸ ਦੇ ਨਾਮ ਤੋਂ ਬਈ ਜਾਣਦੇ ਹੈਗੇ, ਕੋਈ ਵਾਰਾਣਸੀ ਜਾਂ ਕਾਸ਼ੀ ਨਹੀਂ ਕਹਿੰਦਾ। ਇਧਰਲੇ ਲੋਕ ਆ ਜਿਹੜੇ ਆਸੇ-ਪਾਸੇ ਇਸ ਏਰੀਏ ਦੇ ਲੋਕ ਆ, ਬਨਾਰਸ ਦੇ ਏਰੀਏ ਦੇ ਲੋਕ ਆਗੇ, ਇਹ ਕਾਸ਼ੀ ਕਹਿੰਦੇ ਹੈਗੇ ਜ਼ਿਆਦਾ। ਵਾਰਾਣਸੀ ਵੀ ਥੋੜਾ ਜਿਹਾ ਆਸੇ-ਪਾਸੇ ਲਿਖਿਆ ਆ ਜਾਂਦਾਗਾ, ਪਰ ਜ਼ਿਆਦਾਤਰ ਆਪਣੇ ਏਰੀਏ 'ਚ ਬਨਾਰਸੀ ਕਿਹਾ ਜਾਂਦਾਗਾ। ਤੇ ਐਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਸ ਜਿਵੇਂ ਜੀ ਆਪਾਂ ਰਾਤ ਕਿਹਾ ਸੀ ਵੀ ਚਾਰ ਕੁ ਪੈਡਲ ਮਾਰਾਂਗੇ ਤੇ ਬਨਾਰਸ ਵਗ ਜਾਂਗੇ, ਹਨਾ ਜੀ। ਬਸ 10-15 ਮਿੰਟ ਜਿਵੇਂ ਵੀ ਸਾਈਕਲ ਚਲਾਵਾਂਗੇ, ਨਾਲ ਦੀ ਨਾਲ ਆਪਾਂ ਬਨਾਰਸ ਜਿਹੜਾ ਮੁੱਖ ਸ਼ਹਿਰ ਹੈਗਾ, ਉੱਥੇ ਆਪਾਂ ਵਗ ਜਾਂਗੇ। ਤੇ ਅੱਜ ਫਿਰ ਉੱਥੇ ਕੀ ਦੇਖਣ ਵਾਲਾਗਾ, ਕੀ ਗੱਲਬਾਤ ਹੈ ਸ਼ਹਿਰ ਦੀ, ਕੀ ਗੱਲਬਾਤ ਹੈ। ਕੱਪੜਾ ਮਸ਼ਹੂਰ ਆ ਜੀ ਇੱਥੋਂ ਦਾ, ਜਿਵੇਂ ਸਾੜੀਆਂ ਹੋ ਗਈਆਂ, ਉਹ ਬਹੁਤ ਮਸ਼ਹੂਰ ਹੈ। ਪਾਨ, ਬਨਾਰਸ ਦਾ ਪਾਨ ਬਹੁਤ ਮਸ਼ਹੂਰ ਹੈਗਾ। ਤੇ ਇੱਥੇ ਫਿਲਮ ਵੀ ਬਣੀ ਆ, ਕਿਹੜੀ ਫਿਲਮ ਬਣੀ ਆ ਇਸ ਏਰੀਏ ਦੇ ਵਿੱਚ, ਸ਼ਹਿਰ ਦੇ ਵਿੱਚ, ਹੋਰ ਕੀ ਮਸ਼ਹੂਰ ਆ ਜੀ। ਯੂਨੀਵਰਸਿਟੀ ਹੈ ਇੱਕ ਬਹੁਤ ਪੁਰਾਣੀ ਹੈਗੀ ਤੇ ਘਾਟ ਹੈ 80 ਤੋਂ ਵੱਧ ਕਹਿੰਦੇ ਬਨਾਰਸ ਦੇ ਵਿੱਚ ਘਾਟ ਹੈ। ਠੀਕ ਹੈ ਜੀ, ਤੇ ਬਣੇ ਰਹੋ ਜੀ ਫਿਰ ਅੱਜ ਦੀ ਵੀਡੀਓ ਦੇ ਨਾਲ। ਚੱਲਦੇ ਹਾਂ ਜੀ ਬਨਾਰਸ, ਘੁੰਮਦੇ ਹਾਂ ਸਾਰਾ ਸ਼ਹਿਰ ਤੇ ਤੁਹਾਨੂੰ ਵੀ ਸਾਰਿਆਂ ਨੂੰ ਨਾਲ ਨਾਲ ਘੁਮਾਉਣੇ ਹੈਗੇ। ਤੇ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਤੇ ਇਧਰਲੇ ਪਾਸੇ ਜੀ ਆਹ ਢਾਬੇ ਦੇ ਨਾਲ ਹੀ ਡੱਗੀ ਬਣੀ ਹੋਈ ਹੈਗੀ, ਇੱਥੇ ਨਹਾ ਧੋ ਲਏ, ਵਧੀਆ ਖੁੱਲਾ ਡੁੱਲਾ ਪਾਣੀ ਸੀ, ਵਧੀਆ ਨਹਾ ਧੋ ਲਏ। ਤੇ ਕੱਪੜੇ ਕੁੱਪੜੇ ਧੋਣ ਵਾਲੇ ਹਜੇ ਰਹਿੰਦੇ ਹੈਗੇ, ਗਾਂਹ ਜਾ ਕੇ ਬਨਾਰਸ ਸ਼ਹਿਰ 'ਚ ਦੇਖਾਂਗੇ, ਹਜੇ ਕੰਮ ਲੋਟ ਨਹੀਂ ਆਇਆ ਲੀੜਾ ਲੱਤਾ ਧੋਣ ਦਾ। ਚੱਲਦੇ ਆਂ ਜੀ ਹੁਣ ਸਫ਼ਰ ਵੱਲ ਵੱਧਦੇ ਆਂਗੇ।
ਇਸ ਟਾਈਮ ਹੈਗੇ ਆ ਬਾਈ ਆਪਾਂ ਉੱਤਰ ਪ੍ਰਦੇਸ਼ ਦੇ ਸ਼ਹਿਰ ਬਨਾਰਸ ਦੇ ਵਿੱਚ। ਜੇ ਬਾਈ ਇੱਥੋਂ ਦੀ ਆਪਾਂ ਆਬਾਦੀ ਦੀ ਗੱਲ ਕਰੀਏ, ਠੀਕ ਆ ਜੀ, ਤੇ 2011 'ਚ ਜਿਹੜੀ ਗਿਣਤੀ ਮਿਣਤੀ ਹੁੰਦੀ ਹੈਗੀ ਜਨਗਣਨਾ ਦੇ ਅਨੁਸਾਰ ਇੱਥੇ 11.98, 12 ਲੱਖ ਦੇ ਲਗਭਗ ਲੋਕ ਰਹਿੰਦੇ ਹੈਗੇ, ਐਨੀ ਇੱਥੇ ਆਬਾਦੀ ਹੈਗੀ। ਤੇ ਜੇ ਆਪਾਂ 2024 ਦੇ ਅਨੁਮਾਨ ਦੇ ਅਨੁਸਾਰ ਗੱਲ ਕਰੀਏ ਤਾਂ ਬਾਈ ਇੱਥੇ 15 ਤੋਂ 16 ਲੱਖ ਦੀ ਗਿਣਤੀ ਦੇ ਲੋਕ ਰਹਿੰਦੇ ਹੈਗੇ ਇਸ ਇਕੱਲੇ ਸ਼ਹਿਰ ਦੇ ਵਿੱਚ, ਬਨਾਰਸ ਸ਼ਹਿਰ ਦੇ ਵਿੱਚ। ਜੇ ਆਪਾਂ ਇਸ ਪੂਰੇ ਜ਼ਿਲ੍ਹੇ ਦੀ ਗੱਲ ਕਰੀਏ, ਬਨਾਰਸ ਜ਼ਿਲ੍ਹੇ ਦੇ ਵਿੱਚ, ਤਾਂ 36 ਤੋਂ ਲੈ ਕੇ 38 ਲੱਖ ਦੀ ਆਬਾਦੀ ਤੱਕ ਦੇ ਲੋਕ ਰਹਿੰਦੇ, ਜਿਹਦੇ ਵਿੱਚ ਹੀ ਬਾਈ ਸ਼ਹਿਰ ਆ ਜਾਂਦੇ ਆ ਤੇ ਵਿੱਚ ਹੀ ਪਿੰਡ ਆ ਜਾਂਦੇ ਹੈਗੇ। ਤੇ ਇੱਥੋਂ ਦਾ ਬਾਈ ਖਾਣ ਪੀਣ ਬਹੁਤ ਕੁਝ ਮਸ਼ਹੂਰ ਆ। ਇੱਥੋਂ ਦੀ ਲੱਸੀ ਮਸ਼ਹੂਰ ਹੈਗੀ, ਇੱਕ ਚਾਟ ਹੈਗੀ, ਇੱਕ ਟਮਾਟਰ ਚਾਟ ਹੋ ਗਈ ਤੇ ਚਾਹ ਹੋ ਗਈ ਇੱਥੋਂ ਦੀ ਮਸ਼ਹੂਰ, ਜਲੇਬੀ ਵੀ ਇੱਥੋਂ ਦੀ ਮਸ਼ਹੂਰ ਹੈਗੀ। ਤੇ ਖਾਸ ਕਰਕੇ ਜਦੋਂ ਹੋਲੀ ਹੁੰਦੀ ਹੈਗੀ, ਇੱਥੇ ਕਹਿੰਦੇ ਭੰਗ ਬਹੁਤ ਤਿਆਰ ਹੁੰਦੀ ਹੈਗੀ ਹੋਲੀ ਦੇ ਮੌਕੇ ਤੇ। ਤੇ ਇਹ ਬਾਈ ਜਿਹੜਾ ਥਾਂ ਗਾ, ਇਹ ਪਿੰਡ ਸ਼ਹਿਰ, ਇਹ ਜਿਹੜਾ ਸ਼ਹਿਰ ਹੈਗਾ, ਇਹ ਜ਼ਿਆਦਾਤਰ ਇੱਥੇ ਹਿੰਦੂ ਲੋਕ ਹੈਗੇ, ਮੁਸਲਮਾਨ ਲੋਕ ਵੀ ਹੈ, ਜੈਨ ਧਰਮ ਦੇ ਵੀ ਆ ਤੇ ਬੁੱਧ ਧਰਮ ਦੇ ਵੀ ਆ, ਤੇ 1-2% ਹੋਰਾਂ ਧਰਮਾਂ ਦੇ ਲੋਕ ਵੀ ਰਹਿੰਦੇ ਹੈਗੇ। ਤੇ ਜਿਨ੍ਹਾਂ ਦੀ ਮੁੱਖ ਭਾਸ਼ਾ ਹਿੰਦੀ ਤੇ ਵਿੱਚ ਵਿੱਚ ਬਾਈ ਰਲਮੀ ਮਿਲਮੀ ਜੀ ਇਹ ਬਨਾਰਸੀ ਭਾਸ਼ਾ ਤੇ ਇੱਕ ਭਾਸ਼ਾ ਹੋਰ ਆ ਇਹਨਾਂ ਦੀ, ਤਿੰਨ ਭਾਸ਼ਾ ਬੋਲਦੇ ਆ ਇੱਥੋਂ ਦੇ, ਮੁੱਖ ਭਾਸ਼ਾ ਇਹਨਾਂ ਦੀਆਂ ਹਿੰਦੀ ਜ਼ਿਆਦਾ ਮੁੱਖ ਭਾਸ਼ਾ ਹੈਗੀ। ਤੇ ਇੱਥੋਂ ਦੀ ਜਿਹੜੀ ਇੱਕ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ ਬਾਈ, ਮਸ਼ਹੂਰ ਯੂਨੀਵਰਸਿਟੀ ਹੈਗੀ BHU, Banarasi Hindu university ਹੈਗੀ ਉਹਦਾ ਨਾਂ ਗਾ, ਤੇ ਇੱਥੇ ਹੀ ਪੈਂਦੀ ਹੈਗੀ, ਜਿਹਦੀ ਸਥਾਪਨਾ 1918 ਦੇ ਵਿੱਚ ਹੋਈ ਸੀਗੀ। ਲਗਭਗ ਉਹ ਬਈ 1300 ਏਕੜ ਦੇ ਵਿੱਚ ਫੈਲੀ ਹੋਈ ਉਹ ਯੂਨੀਵਰਸਿਟੀ ਹੈਗੀ। ਤੇ ਆਪਾਂ ਉੱਥੇ ਵੀ ਚੱਲਾਂਗੇ, ਹੋਰ ਅੰਦਰ ਨੂੰ ਚੱਲਦੇ ਹਾਂ ਸ਼ਹਿਰ ਦੇ ਵਿੱਚ, ਕੀ ਗੱਲਾਂ ਬਾਤਾਂ ਹੋਰ ਸ਼ਹਿਰ ਦੀਆਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਤੁਰੇ ਜਾਵਾਂਗੇ।
ਸਾਹਮਣੇ ਬਾਈ BHU ਦੇ ਮੁੱਖ ਗੇਟ ਤੋਂ ਆਪਾਂ ਅੰਦਰ ਵੜ ਕੇ 200 ਮੀਟਰ ਦੀ ਦੂਰੀ ਤੇ ਆਪਾਂ ਆ ਗਏ ਆ, ਅੰਦਰ ਆਂਗੇ। ਤੇ ਇਧਰਲੇ ਪਾਸੇ ਸਾਹਮਣੇ ਲਿਖਿਆ ਹੋਇਆ ਹੈਗਾ ਜੀ ਕਾਸ਼ੀ ਹਿੰਦੂ ਵਿਸ਼ਵ ਵਿਦਿਆਲਾ, ਬਨਾਰਸ ਹਿੰਦੂ ਯੂਨੀਵਰਸਿਟੀ, ਜਿਹਨੂੰ BHU ਵੀ ਕਹਿ ਦਿੰਦੇ ਆ ਬਾਈ। ਇਹ ਬਾਈ 1300 ਏਕੜ ਦੇ ਵਿੱਚ ਫੈਲੀ ਹੋਈ ਆ ਯੂਨੀਵਰਸਿਟੀ, ਬਹੁਤ ਵੱਡੀ ਹੈ ਤੇ ਅਲੱਗ-ਅਲੱਗ ਡਿਪਾਰਟਮੈਂਟ ਆ, 100 ਤੋਂ ਜ਼ਿਆਦਾ ਡਿਪਾਰਟਮੈਂਟ ਆ ਇੱਥੇ। ਜਿਵੇਂ ਇਧਰਲੇ ਪਾਸੇ ਸਾਹਮਣੇ ਲਿਖਿਆ ਹੋਇਆਗਾ, ਥੋੜਾ ਜ਼ੂਮ ਕਰ ਦਈਏ ਜੀ ਆਪਾਂ, ਸਰ ਸੁੰਦਰ ਲਾਲ ਹਸਪਤਾਲ, ਠੀਕ ਹੈ ਜੀ। ਇਸ ਤਰ੍ਹਾਂ ਜੀ ਅਲੱਗ-ਅਲੱਗ ਡਿਪਾਰਟਮੈਂਟ ਹੈਗੇ ਤੇ ਬਹੁਤ ਜ਼ਿਆਦਾ ਵਿਦਿਆਰਥੀ ਇੱਥੇ ਪੜ੍ਹਦੇ ਆ ਬਾਈ, ਪੂਰੇ ਭਾਰਤ ਦੇ ਵਿੱਚੋਂ ਪੜ੍ਹਨ ਆਉਂਦੇ ਹੈਗੇ। ਪੂਰੇ ਭਾਰਤ ਦੇ ਵਿੱਚੋਂ ਤਾਂ ਆਉਣੇ ਆਉਣੇ ਬਾਈ, ਵਿਦੇਸ਼ਾਂ ਤੋਂ ਵੀ ਜਿਹੜੇ ਇੱਥੇ ਪੜ੍ਹਨ ਵਾਸਤੇ ਆਉਂਦੇ ਹੈਗੇ। ਇਧਰਲੇ ਪਾਸੇ ਵੈਨਾਂ ਖੜੀਆਂ, ਹਰੇਕ ਤੇ ਲਿਖਿਆ ਹੋਇਆ Banaras Hindu University campus bus service, ਠੀਕ ਹੈ ਜੀ। ਤੇ ਇੱਥੇ ਬਾਈ ਲਗਭਗ 30,000 ਜਿਹੜਾ ਵਿਦਿਆਰਥੀ ਪੜ੍ਹਦਾ ਗਾ। ਇਹਦੀ ਸਥਾਪਨਾ 1916 ਦੇ ਵਿੱਚ ਹੋਈ ਸੀਗੀ ਤੇ ਪੰਡਤ ਮਦਨ ਮੋਹਨ ਮਾਲਵੀਆ ਨੇ ਕੀਤੀ ਸੀ, ਉਹਨਾਂ ਦਾ ਨਾਂ ਜਿਨ੍ਹਾਂ ਨੇ ਸਥਾਪਨਾ ਕਰੀ ਸੀਗੀ ਜੀ। ਤੇ ਇਹ ਯੂਨੀਵਰਸਿਟੀ ਜੀ ਕੇਂਦਰੀ ਵਿਸ਼ਵ ਵਿਦਿਆਲਿਆ ਤੋਂ ਜਿਹੜੀ ਮਾਨਤਾ ਪ੍ਰਾਪਤ ਹੈਗੀ ਹੈਗੀ। ਇੱਥੇ ਬਾਈ ਲਗਭਗ ਸਾਰੇ ਕੋਰਸ ਹੁੰਦੇ ਹੈਗੇ, ਕੀ ਕੰਪਿਊਟਰ ਸਾਇੰਸ, ਕੀ ਡਾਕਟਰੀ ਡੁਕਟਰੀ ਵਿੱਚ ਹੀ ਜੋ ਵੀ ਲੱਲੇ ਭੱਬੇ ਆ ਹਨਾ ਬਾਈ, ਸਾਰੇ ਇੱਥੇ ਹੀ ਹੁੰਦੇ ਹੈਗੇ, ਸਾਰੇ ਕੋਰਸ ਹੁੰਦੇ ਹੈਗੇ। ਜੇ ਆਪਾਂ ਬਾਈ ਅੰਦਰ ਨੂੰ ਜਾਈਏ ਹਨਾ, ਪਤਾ ਨਹੀਂ ਕਿੰਨੀ ਕੁ ਵੱਡੀ ਯੂਨੀਵਰਸਿਟੀ ਆ ਇਹ, ਆਪਣੇ ਤੋਂ ਗੇੜਾ ਪੂਰਾ ਜਿਹੜਾ ਦਿੱਤਾ ਤੁਰ ਕੇ ਦਾ ਕਿੱਥੇ ਦਿੱਤਾ ਜਾਣਾ, ਮੋਟਰਸਾਈਕਲ ਤੇ ਵੀ ਜਿਹੜਾ ਗੇੜਾ ਨਹੀਂ ਦਿੱਤਾ ਜਾਣਾ, ਇੰਨੀ ਗਾਹਾਂ ਨੂੰ ਆਸੇ-ਪਾਸੇ ਨੂੰ ਆ ਬਾਈ। ਤੇ ਇੱਥੇ ਵਿੱਚ ਕੁਛ ਜਿਹੜਾ ਜ਼ਿਆਦਾ ਮਸ਼ਹੂਰ ਆ ਬਾਈ ਹੋਸਟਲ ਆ ਇੱਕ, ਤੇ ਇੱਕ ਭਵਨ ਦੀ ਲਾਇਬ੍ਰੇਰੀ ਤੇ ਇੱਕ ਗੈਸਟ ਹਾਊਸ ਹੈਗਾ। ਐਦਾਂ ਦੇ ਜਿਹੜੇ ਜ਼ਿਆਦਾ ਯੂਨੀਵਰਸਿਟੀ ਦੇ ਵਿੱਚ ਮਸ਼ਹੂਰ ਇਮਾਰਤਾਂ ਆਈਆਂ, ਉਹ ਇਹਦੇ ਵਿੱਚ ਹੀ ਹੈਗੀਆਂ। ਤੇ ਆਪਾਂ ਬਾਈ ਚੱਲਦੇ ਹਾਂ, ਬਾਹਲਾ ਗਾਂਹ ਨਹੀਂ ਜਾਂਦੇ, ਬਸ ਇੱਥੋਂ ਇੱਥੋਂ ਹੀ ਦੇਖ ਲਿਆ ਕੰਮ। ਜੇ ਅੰਦਰ ਜਾਵਾਂਗੇ ਤਾਂ ਬਾਈ ਆਥਣ ਹੋਇਆ ਪਿਆਗਾ, ਬਾਹਲਾ ਟਾਈਮ ਚਾਹੀਦਾਗਾ। ਮਤਲਬ ਮੋਟੀ ਮੋਟੀ ਜਾਣਕਾਰੀ ਬਸ ਇਹਦੀ ਇਹੀ ਹੈਗੀ ਯੂਨੀਵਰਸਿਟੀ ਦੀ, ਤੇ ਹੋਰ ਅੰਦਰ ਨੂੰ ਕੋ ਤਾਂ ਜਿੰਨਾ ਮਰਜ਼ੀ ਘੁਸੀ ਜਾਓ, ਫਿਰ ਤਾਂ ਓਨਾ ਹੀ ਸਮਾਨ ਸੱਲਾ ਜਿਹੜਾ ਨਿਕਲੀ ਜਾਣਾਗਾ। ਤੇ ਚੱਲਦੇ ਹਾਂ ਜੀ ਹੁਣ ਆਪਾਂ ਸ਼ਹਿਰ ਦੇ ਵਿੱਚ ਕੁਛ ਹੋਰ ਮਸ਼ਹੂਰ ਜਿਹੜੀ ਇੱਥੋਂ ਦੀ ਲੱਸੀ ਹੈਗੀ ਜਾਂ ਇੱਥੇ ਸਾੜੀਆਂ ਬਹੁਤ ਮਸ਼ਹੂਰ ਆ ਬਾਈ। ਮੈਂ ਆਉਂਦਾ ਹੋਇਆ ਵੀ ਦੁਕਾਨਾਂ ਜਿਹੜੀਆਂ ਦੇਖਦਾ ਦੇਖਦਾ ਤੁਰਿਆ ਆਇਆਗਾ, ਜਿੰਨੇ ਵੀ ਕੱਪੜਿਆਂ ਵਾਲੀਆਂ ਦੁਕਾਨਾਂ ਸਾੜੀਆਂ ਨਾਲ ਭਰੀਆਂ ਹੀ ਪਈਆਂ, ਬਾਹਰ ਕੀ ਅੰਦਰ ਕੀ ਐ ਲਾਈਆਂ ਪਈਆਂ, ਉਹ ਬੁੱਤ ਜੇ ਬਣਾ ਕੇ ਨਾ ਉਹਨਾਂ ਦੇ ਪਵਾਈਆਂ ਹੋਈਆਂ ਗੀਆਂ। ਤੇ ਚੱਲਦੇ ਆਂ ਜੀ, ਕਰਦੇ ਆਂ ਤੁਹਾਡੇ ਨਾਲ ਸਾਂਝੀ ਉਹ ਅੱਗੇ ਦੀ ਗੱਲਬਾਤ ਫਿਰ।
ਬਨਾਰਸ ਸ਼ਹਿਰ ਦੇ ਵਿੱਚ ਬਾਈ ਪਹਿਲਾਂ ਆਪਾਂ ਉਹ ਦੇਖ ਕੇ ਆਏ ਯੂਨੀਵਰਸਿਟੀ, ਤੇ ਯੂਨੀਵਰਸਿਟੀ ਦੇਖਣ ਤੋਂ ਬਾਅਦ ਇਸ ਸ਼ਹਿਰ ਦੀ ਜਿਹੜੀ ਸਭ ਤੋਂ ਵੱਧ ਬਾਈ ਮਸ਼ਹੂਰ ਚਾਹ ਹੈਗੀ ਜਿੱਥੇ ਮਿਲਦੀ ਹੈਗੀ, ਲਕਸ਼ਮੀ ਚਾਹ ਵਾਲੇ, ਆਪਾਂ ਹੁਣ ਉੱਥੇ ਪਹੁੰਚਾਂਗੇ। ਯੂਨੀਵਰਸਿਟੀ ਤੋਂ ਘੱਟੋ ਘੱਟ ਇਹ ਬਾਈ 6 ਕਿਲੋਮੀਟਰ ਸੀਗੀ ਤੇ ਸਾਰੇ ਬਾਈ ਪੂਰੇ ਸ਼ਹਿਰ ਚੋਂ ਆਪਾਂ ਇਹ ਛਾਂਟ ਕੇ ਦੁਕਾਨ ਲੱਭੀ ਹੈਗੀ ਪੂਰੀ, ਜਿਹੜੀ ਜਮਾਂ ਐ ਕੰਡੇ ਵਾਲੀ ਚਾਹ ਬਣਾਉਂਦੇ ਹੈਗੇ। ਸਾਰੇ ਹੀ ਕਹਿੰਦੇ ਆਸੇ-ਪਾਸੇ, ਜਿੱਥੋਂ ਆਪਾਂ ਯੂਨੀਵਰਸਿਟੀ ਕੋਲੋਂ ਵੀ ਪੁੱਛ ਕੇ ਆਏ ਆ ਬਾਈ ਵੀ ਲਕਸ਼ਮੀ ਚਾਹ ਵਾਲੇ ਕੋਲੇ ਜਾਣਾ ਗਾ, ਤੇ ਉਹਨਾਂ ਨੇ ਰਾਹ ਦੱਸਿਆ ਬਾਈ। ਹੌਲੀ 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 ਆਪਾਂ ਇੱਥੇ ਪਹੁੰਚ ਗਏ ਆ ਤੇ ਦਿਖਾਉਣੇ ਆ ਤੁਹਾਨੂੰ ਬਾਈਆਂ ਦੀ ਚਾਹ ਵਾਲੀ ਦੁਕਾਨ ਤੇ ਕੀ ਗੱਲਬਾਤ ਹੈ। ਇਧਰਲੇ ਪਾਸੇ ਆ ਬਾਈ, ਸਾਹਮਣੇ ਲਿਖਿਆ ਹੋਇਆ ਲਕਸ਼ਮੀ ਚਾਹ ਵਾਲੇ। ਬਾਈ ਨਮਸਤੇ ਜੀ।
नमस्ते।
ये दुकान कहाँ पर पड़ती है भाई?
ये काशी विश्वनाथ मंदिर के पास पड़ती है लक्ष्मी चाय वाले।
लक्ष्मी चाय वाले। तो कितने रुपए का कप है जी?
15 रुपए की एक चाय है।
ठीक है, तो कितने साल पुरानी दुकान है?
58 सन 19 का है।
अच्छा, ठीक है जी। ਤੇ ਪਿਆਉਂਗੇ ਇੱਕ ਕੱਪ ਚਾਹ ਜੀ? एक कप चाय पियाएंगे हमें?
जरूर पिलाएंगे सर।
ਬਹੁਤ ਧੰਨਵਾਦ ਜੀ। ਤੇ ਇੱਧਰ ਬਾਈ ਡੋਂਗਾ ਉਬਾਲੀ ਜਾਂਦਾ ਕੋਲਿਆਂ ਦੇ ਉੱਤੇ, ਕੋਲਿਆਂ ਦੀ ਅੱਗ ਚੱਲੀ ਜਾਂਦੀ ਹੈਗੀ ਤੇ ਡੋਂਗਾ ਬਾਈ ਉਬਲੀ ਜਾਂਦਾ ਪੂਰਾ।
नहीं यार, नेटवर्क का प्रॉब्लम है।
ਪੀਂਦੇ ਆ ਬਾਈ ਚਾਹ ਤੇ ਫਿਰ ਦੱਸਦੇ ਆ ਕਿੱਦਾਂ ਦੀ ਕੀ ਗੱਲਬਾਤ ਹੈਗੀ।
ये जा तुम भैया नहीं हुई देखो।
ਇੱਧਰ ਬਾਈ ਨਾਲ ਬ੍ਰੈਡ ਵੀ ਬਣਾਉਂਦਾ ਗਾ ਤੇ ਆਹ ਦੁਕਾਨ ਆ ਬਾਈ ਦੀ, ਇੱਥੇ ਬਹਿ ਕੇ ਸਾਰੇ ਚਾਹ ਪੀਂਦੇ ਹੈਗੇ। ਬਹਿੰਦੇ ਆਪਾਂ ਵੀ ਇੱਥੇ ਤੇ ਆਹ ਕੁੱਜੇ ਜਿਹੇ 'ਚ ਚਾਹ ਮਿਲਦੀ ਆ, ਆਹ ਕੁੱਜਿਆਂ ਜਿਹਿਆਂ 'ਚ ਬਾਈ।
देखिए, वही मेन है वो तस्वीर में चले गए।
ਅੱਛਾ ਜੀ, ਅੱਛਾ। ਜਿਹੜੇ ਲਕਸ਼ਮੀ ਚਾਹ ਵਾਲੇ ਆ ਬਾਈ ਅਸਲੀ ਸੀਗੇ ਨਾ, ਉਹ ਕਹਿੰਦੇ ਚਲੇ ਗਏ। ਫੋਟੋ ਦੇਖ ਲਓ ਜੀ ਉਹਨਾਂ ਦੀ। ਇਹ ਹੈਗੇ ਲਕਸ਼ਮੀ ਚਾਹ ਵਾਲੇ ਤੇ ਬਾਕੀ ਹੁਣ ਉਹਨਾਂ ਦੇ ਘਰ ਦੇ ਆ ਬਾਈ, ਜਿਵੇਂ ਹਨਾ ਗਾਂਹ ਦੀ ਗਾਂਹ ਉਹ ਕੰਮ ਕਰਦੇ ਆ। ਪੀਂਦੇ ਆ ਚਾਹ ਦੀ ਘੁੱਟ ਹੁਣ ਆਪਾਂ ਇੱਥੇ। ਇੱਧਰ ਕੰਧ ਦੇ ਉੱਤੇ ਵੀ ਲਿਖਿਆ ਹੋਇਆ ਬਾਈ ਲਕਸ਼ਮੀ ਚਾਹ ਵਾਲੇ, ਸਫੈਦ ਮੱਖਣ ਟੋਸਟ, ਪ੍ਰੋਫੈਸਰ ਸਵਰਗਵਾਸੀ ਲਕਸ਼ਮੀ ਨਾਰਾਇਣ ਚੌਰਾਸੀਆ। ਤੇ ਮਿਹਰਬਾਨੀ ਜੀ। ਆ ਲਓ ਭਾਈ, ਆਹ ਮੱਗ ਜਿਹਾ ਭਰਤਾ ਛੋਟਾ ਜਿਹਾ, ਹੋਣਗੀਆਂ ਤਾਂ ਦੋ ਕੁ ਘੁੱਟਾਂ ਹੀ।
ਇਸ ਸ਼ਹਿਰ ਦੇ ਵਿੱਚ ਬਈ ਜਿਵੇਂ ਆਪਾਂ ਪਹਿਲੇ ਹੀ ਆਪਾਂ ਗੱਲ ਕਰੀਏ ਹਨਾ, ਬਹੁਤ ਕੁਝ ਖਾਣ ਪੀਣ ਵਾਲਾ ਮਸ਼ਹੂਰ ਹੈਗਾ। ਮਿੱਠੀ ਲੱਸੀ ਆ ਬਈ ਇੱਥੋਂ ਦੀ ਜਿਹੜੀ ਪੂਰੀ ਮਸ਼ਹੂਰ ਹੈਗੀ, ਤੇ ਮਿੱਠਾ ਪਾਨ ਹੈਗਾ ਉਹ ਵੀ ਪੂਰਾ ਮਸ਼ਹੂਰ ਹੈਗਾ, ਤੇ ਟਮਾਟਰ ਚਾਟ ਹੈ, ਇੱਕ ਹੋਰ ਚਾਟ ਹੈਗਾ, ਉਹ ਵੀ ਪੂਰਾ ਮਸ਼ਹੂਰ ਆ। ਪਰ ਆਪਾਂ ਬਾਈ ਇਹਨਾਂ ਚੋਂ ਕਿਸੇ ਸੌਦੇ ਵਾਲੇ ਨਹੀਂ ਹੈਗੇ। ਨਾ ਆਪਾਂ ਨੂੰ ਮਿੱਠੀ ਲੱਸੀ ਬਾਹਲੀ ਚੰਗੀ ਲੱਗਦੀ ਹੈਗੀ, ਤੇ ਨਮਕੀਨ ਤਾਂ ਪੀ ਲੈਂਦੇ ਹੈਗੇ। ਨਾ ਆਪਾਂ ਨੂੰ ਆਹ ਚਾਟ ਚੂਟ ਜੇ ਚੰਗੇ ਲੱਗਦੇ ਆ, ਤੇ ਨਾ ਪਾਨ ਵਾਲੇ ਆਪਾਂ ਹੈਗੇ ਹੈਗੇ, ਤੇ ਫਿਰ ਆਪਾਂ ਹੈਗੇ ਆਗੇ ਚਾਹ ਵਾਲੇ। ਠੀਕ ਆ ਬਾਈ, ਚਾਹ ਤਾਂ ਆ ਕੁੱਜੇ ਜੇ ਚ ਹੈਗੀ ਆ ਗੱਲਬਾਤ। ਠੀਕ ਆ, ਵਧੀਆ ਚਾਹ, ਠੀਕ ਆ ਟੇਸਟ ਜਿਹੜੇ ਹਿਸਾਬ ਨਾਲ ਨਾਂ ਗਾ, ਠੀਕ ਆ ਗੱਲਬਾਤ। ਹੁਣ ਆਪਾਂ ਹੈਗੇ ਆ ਬਾਈ ਗੜੌਲੀਆ ਚੌਂਕ ਦੇ ਵਿੱਚ, ਤੇ ਇੱਥੇ ਨਾ ਸਾਰਿਆਂ ਨਾਲੋਂ ਵੱਧ ਪੀਪਾਂ ਟੀਟਾਂ ਸਾਰਿਆਂ ਨਾਲੋਂ ਵੱਧ ਹੁੰਦੀ ਹੈਗੀ, ਕਿਉਂਕਿ ਇੱਥੇ ਬਾਈ ਮੰਦਿਰ ਹੈਗਾ, ਕਾਸ਼ੀ ਵਿਸ਼ਵਨਾਥ ਮੰਦਿਰ ਹੈਗਾ, ਤਾਂ ਕਰਕੇ ਇੱਥੇ ਬਹੁਤ ਲੋਕ ਆਉਂਦੇ ਆ, ਬਹੁਤ ਸ਼ਰਧਾਲੂ ਆਉਂਦੇ ਆ ਹਨਾ। ਤੇ ਮੋਟਰਸਾਈਕਲ ਹੋਰ ਕੀ ਸਾਰਾ ਲੱਲਾ ਭੱਬਾ ਇੱਥੇ ਬਹੁਤ ਆਉਂਦਾ ਗਾ, ਮਤਲਬ ਕਿ ਇੱਥੇ ਬਾਹਲਾ ਖੜਕਾ ਹੁੰਦਾ ਗਾ। ਤੇ ਆਪਾਂ ਮੈਂ ਕਿਹਾ ਦੇਖ ਲਈਏ ਵੀ ਆਪਣੇ ਆਹ ਮੈਕ ਚੈੱਕ ਕਰਕੇ ਕੀ ਗੱਲਬਾਤ ਹੈ, ਕਿਵੇਂ ਆਵਾਜ਼ ਆਉਂਦੀ ਹੈਗੀ ਹਨਾ। ਤੇ ਤੁਸੀਂ ਵੀ ਸਾਰੇ ਦੱਸਿਓ ਬਾਈ ਕਮੈਂਟ ਕਰਕੇ। ਤੇ ਹੁਣ ਆਪਾਂ ਆਹ ਦੇਖ ਲਓ, ਇੱਥੇ ਪੂਰਾ ਰਸ਼ ਹੈ ਪੂਰਾ ਗਾ, ਚਾਰੇ ਪਾਸਿਓਂ ਹਾਰਨ ਵੱਜੀ ਜਾਂਦੇ ਹੈਗੇ। ਤੇ ਹੁਣ ਆਪਾਂ ਜਿਹੜਾ ਜਾਣਾਗਾ ਬਾਈ ਕੋਈ ਜਿੱਥੇ ਵਧੀਆ ਜੀ ਵੱਡੀ ਸਾਰੀ ਦੁਕਾਨ ਤੇ ਜਾਂਦੇ ਹਾਂ, ਜਿੱਥੇ ਸਾੜੀਆਂ ਬਾਹਲੀਆਂ ਸਾਰੀਆਂ ਹੋਣ, ਉੱਥੇ ਜਾਵਾਂਗੇ। ਤੇ ਇੱਥੇ ਬਾਈ ਮੈਂ ਇੱਕ ਦੋ ਬਾਈਆਂ ਤੋਂ ਪੁੱਛਿਆ ਵੀ ਇੱਥੇ ਬਾਈ ਕਾਰਖਾਨੇ ਹੈਗੇ ਆ ਜਿੱਥੇ ਸਾੜੀਆਂ ਬਣਦੀਆਂ ਨੇ, ਤੇ ਕਹਿੰਦਾ ਬਾਈ ਇੱਥੇ ਕੋਈ ਕਾਰਖਾਨਾ ਨਹੀਂ ਹੈਗਾ, ਕਹਿੰਦਾ ਬਾਹਰੋਂ ਹੀ ਆਉਂਦੀਆਂ ਸਾੜੀਆਂ ਤੇ ਬਸ ਬੇਵਕੂਫ ਬਣਾਇਆ ਜਾਂਦਾ ਲੋਕਾਂ ਨੂੰ, ਇੱਥੇ ਕੋਈ ਕਾਰਖਾਨਾ ਨਹੀਂ ਹੈਗਾ। ਤੇ ਪਰ ਉਹ ਵੀ ਆਪਾਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਾਂਗੇ, ਕੀ ਪਤਾ ਕੋਈ ਕਾਰਖਾਨਾ ਹੋਵੇ। ਕਹਿੰਦੇ ਆ ਵੀ ਇੱਥੇ ਕਾਫੀ ਕਾਰਖਾਨੇ ਆਗੇ ਜਿੱਥੇ ਸਾੜੀਆਂ ਬਣਦੀਆਂ ਨੇ, ਦਿਖਾਉਂਦੇ ਵੀ ਆ ਉਹ ਬਾਈ ਕਿੱਦਾਂ ਬਣਦੀਆਂ, ਤੇ ਐਂ ਵੀ ਦੱਸਦੇ ਆ ਵੀ ਪਹਿਚਾਣ ਕਿੱਥੋਂ ਹੁੰਦੀ ਹੈਗੀ ਇੱਥੋਂ ਕਾਸ਼ੀ ਦੀਆਂ ਸਾੜੀਆਂ, ਬਨਾਰਸ ਦੀਆਂ ਸਾੜੀਆਂ ਦੀ ਪਹਿਚਾਣ ਕਿੱਥੋਂ ਹੁੰਦੀ ਹੈ। ਲੋਕ ਨਕਲੀ ਵੀ ਵੇਚੀ ਜਾਂਦੇ ਆ ਵਿੱਚ ਇੱਥੇ ਬਹੁਤ। ਤੇ ਉਹ ਆਪਾਂ ਫਿਰ ਦੇਖਾਂਗੇ ਜੇ ਅੱਜ ਟਾਈਮ ਲੱਗਿਆ। ਤੇ ਫਿਲਹਾਲ ਬਾਈ ਆਪਾਂ ਉੱਥੇ ਜਾਂਦੇ ਆਗੇ ਜਿੱਥੇ ਵੱਡੀ ਸਾਰੀ ਸਾੜੀਆਂ ਦੀ ਦੁਕਾਨ ਹੋਵੇ, ਵਾਹਵਾ ਸਾਰੀਆਂ ਹੋਣ। ਆਪਾਂ ਨੂੰ ਪਤਾ ਤਾਂ ਵੈਸੇ ਹੈ ਨਹੀਂ ਸਾੜੀਆਂ ਸੂੜੀਆਂ ਕੀ ਗੱਲਬਾਤ ਹੁੰਦੀ ਹੈਗੀ, ਤੇ ਜਾ ਆਉਣੇ ਆ, ਦੇਖ ਆਉਣੇ ਆ ਕੀ ਗੱਲਬਾਤ ਹੈਗੀ।
ਆਹ ਦੁਕਾਨ ਨੂੰ ਬਾਈ ਦੇਖ ਕੇ ਲੱਗਦਾ ਵੀ ਬਨਾਰਸ ਸ਼ਹਿਰ ਬਾਕੀ ਸਾੜੀਆਂ ਨਾਲ ਵੀ ਮਸ਼ਹੂਰ ਹੈਗਾ। ਇਹਦੇ ਵਿੱਚ ਬਾਈ ਕੱਲੀਆਂ ਸਾੜੀਆਂ ਹੀ ਮਿਲਦੀਆਂ ਗੀਆਂ ਤੇ ਦੁਕਾਨ ਦਾ ਨਾਂ ਹੈਗਾ ਸੰਤੁਸ਼ਟੀ। ਅੰਦਰ ਅੰਦਰ ਤਾਂ ਬਾਈ ਮੈਂ ਕਿਹਾ ਕੀ ਜਾਣਾਗਾ, ਬਾਹਰ ਚ ਗਾਰਡ ਵੀ ਖੜੇ ਹੈਗੇ, ਬਾਊਂਸਰ ਖੜੇ ਹੈਗੇ ਬਾਹਰ ਚ, ਤੇ ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਆ, ਕਹਿਣਗੇ ਭਾਈ ਤੂੰ ਅੰਦਰ ਕੀ ਕਰਨ ਜਾਣਾਗਾ। ਤੇ ਬਾਹਰੋਂ ਦੇਖ ਕੇ ਬਾਈ ਪਤਾ ਲੱਗ ਗਿਆ ਕੱਲੀਆਂ ਸਾੜੀਆਂ ਹੀ ਦਿਖੀ ਜਾਂਦੀਆਂ ਗੀਆਂ। ਉਹ ਜਿੰਨੇ ਵੀ ਬਾਈ ਉਹ ਲੱਗੇ ਨਾ ਬੁੱਤ ਜੇ ਬਣਾਏ ਹੁੰਦੇ ਹੈਗੇ ਨਾ, ਤੇ ਉਹਨਾਂ ਦੇ ਸਾਰਿਆਂ ਦੇ ਸਾੜੀਆਂ ਪਵਾਈਆਂ ਹੋਈਆਂ ਗੀਆਂ ਆ ਜਿਹੜੇ ਦੇਖੀ ਜਾਂਦੇ ਹੋ ਤੁਸੀਂ। ਤੇ ਬਸ ਅੰਦਰ ਪਤਾ ਹੀ ਲੱਗ ਗਿਆ ਵੀ ਸਾੜੀਆਂ ਹੀ ਆ। ਤੇ ਬਾਕੀ ਭਾਈ ਐਸ ਸ਼ਹਿਰ ਦੇ ਵਿੱਚ, ਬਨਾਰਸ ਸ਼ਹਿਰ ਦੇ ਵਿੱਚ ਸਾੜੀਆਂ ਮਸ਼ਹੂਰ ਆ ਗਈਆਂ। ਚਾਹੇ ਸ਼ਹਿਰ ਕਹਿ ਲਓ ਸਾੜੀਆਂ ਨਾਲ ਮਸ਼ਹੂਰ ਹੈ, ਤੇ ਚਾਹੇ ਸਾੜੀਆਂ ਕਹਿ ਲਓ ਬਾਈ ਸ਼ਹਿਰ ਨਾਲ ਮਸ਼ਹੂਰ ਹੈ। ਤੇ ਇਧਰਲੇ ਪਾਸੇ ਬਾਈ ਲਿਖਿਆ ਹੋਇਆ ਸਰਦਾਰ ਜੀ ਪਾਪੜ ਵਾਲੇ, ਦਿਲਦਾਰ ਪਾਪੜ ਭੰਡਾਰ, ਉਹਨਾਂ ਦੀ ਫੋਟੋ ਵੀ ਲੱਗੀ ਹੋਈ ਹੈਗੀ ਜੀ। ਤੇ ਅੱਜ ਬਾਈ ਸਮਾਂ ਥੋੜਾ ਜਿਹਾ ਜ਼ਿਆਦਾ ਹੋ ਗਿਆ, ਤੇ ਬਾਕੀ ਦੀ ਗੱਲਬਾਤ ਫਿਰ ਆਪਾਂ ਕੱਲ ਨੂੰ ਕਰਾਂਗੇ ਜੀ। ਹੁਣ ਆਪਾਂ ਆ ਗਏ ਹਾਂ ਜੀ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਗੁਰੂ ਬਾਗ। ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ। ਅੰਦਰ ਚੱਲਦੇ ਹਾਂ ਜੀ, ਜਾਣਦੇ ਹਾਂ ਇਤਿਹਾਸ, ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ। ਗੁਰਦੁਆਰਾ ਸਾਹਿਬ ਦੇ ਅੰਦਰ ਵੜਦੇ ਜੀ ਇਧਰਲੇ ਪਾਸੇ ਹੈਗਾ ਜੋੜਾ ਘਰ, ਤੇ ਇਧਰਲੇ ਪਾਸੇ ਥੱਲੇ ਜਿਹੜੀ ਸੁਰੰਗ ਜੀ ਦੇਖੀ ਜਾਂਦੇ ਹੋ, ਇਹ ਹੈਗੀ ਹੈ ਜੀ ਪਾਰਕਿੰਗ। ਗੱਡੀ, ਮੋਟਰਸਾਈਕਲ, ਸਕੂਟਰ ਜੋ ਵੀ ਆਪਾਂ ਥੱਲੇ ਖੜਾ ਸਕਦੇ ਹਾਂ। ਆਪਣੇ ਸਾਈਕਲ ਵੀ ਇੱਧਰ ਥੱਲੇ ਹੀ ਖੜੇ ਆ ਜੀ। ਮੀਂਹ ਤੋਂ ਵੀ ਬਚਾਅ ਹੋ ਗਿਆ, ਮੀਂਹ ਦੋ ਤਿੰਨ ਵਾਰੀ ਆ ਗਿਆ। ਤੇ ਹੁਣ ਚੱਲਦੇ ਆ ਇੱਧਰ ਅੱਗੇ। ਇਧਰਲੇ ਪਾਸੇ ਖੱਬੇ ਹੱਥ ਸੰਗਤਾਂ ਦੇ ਰਹਿਣ ਵਾਸਤੇ, ਰਿਹਾਇਸ਼ ਵਾਸਤੇ ਜੀ ਸਰਾਵਾਂ ਬਣੀਆਂ ਹੋਈਆਂ ਗਾ, ਕਮਰੇ ਬਣੇ ਹੋਏ ਹੈਗੇ ਉਹ ਪਿੱਛੇ ਤੱਕ। ਤੇ ਪਿਛਲੇ ਪਾਸੇ ਉਧਰ ਦਫ਼ਤਰ ਵੀ ਆ, ਜਿੱਥੇ ਗੱਲਬਾਤ ਕਰਕੇ ਭਾਈ ਆਪਾਂ ਕਮਰਾ ਲੈ ਸਕਦੇ ਹਾਂ। ਬਿਨਾਂ ਏਸੀ ਤੋਂ ਕਮਰਾ ਜਿਹੜਾ 500 ਦਾ ਮਿਲਦਾ, ਜੇ ਏਸੀ ਵਾਲਾ ਕਮਰਾ ਲੈਣਾਗਾ ਤਾਂ 700 ਦਾ ਮਿਲੂਗਾ। ਤੇ ਸਾਹਮਣੇ ਇੱਧਰ ਇਤਿਹਾਸ ਲਿਖਿਆ ਹੋਇਆ ਪੰਜਾਬੀ ਦੇ ਵਿੱਚ ਤੇ ਪੰਜਾਬੀ 'ਚ ਹੀ ਲਿਖਿਆ ਜੀ, ਹਿੰਦੀ ਦੇ ਵਿੱਚ ਇਤਿਹਾਸ ਹੈ ਜਿਹੜਾ ਨਹੀਂ ਲਿਖਿਆ, ਤੇ ਇਹ ਵੀ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਾਂਗੇ। ਇਧਰਲੇ ਪਾਸੇ ਜਿਹੜੀ ਆਹ ਜਗ੍ਹਾ ਜੀ, ਇਹਦੇ ਅੰਦਰ ਦੀ ਨਾ ਪੌੜੀਆਂ ਆਉਂਦੀਆਂ ਪਾਰਕਿੰਗ ਦੇ ਵਿੱਚ ਦੀ, ਥੱਲੇ ਦੀ ਉਧਰ ਦੀ ਪਾਰਕਿੰਗ ਜਾ ਕੇ ਤੇ ਇੱਧਰ ਦੀ ਆਪਾਂ ਬਾਹਰ ਆ ਸਕਦੇ ਹਾਂ, ਉਧਰ ਦੀ ਵੀ ਆ ਸਕਦੇ ਹਾਂ ਤੇ ਇੱਧਰ ਦੀ ਵੀ ਆ ਸਕਦੇ ਹਾਂ। ਇਧਰਲੇ ਪਾਸੇ ਲੰਗਰ ਹਾਲ ਜੀ, ਸਾਹਮਣੇ ਸੱਜੇ ਹੱਥ ਲੰਗਰ ਹਾਲ ਬਣਿਆ ਹੋਇਆ। ਵਾਹਿਗੁਰੂ ਜੀ। ਤੇ ਬਿਲਕੁਲ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖੀ ਜਾਂਦੇ ਹੋ ਜੀ, ਉਹ ਹੈਗਾ ਗਾ ਸਕੂਲ ਆ ਜੀ। ਗੁਰਦੁਆਰਾ ਸਾਹਿਬ 'ਚ ਵਿੱਚ ਹੀ ਅੰਦਰ ਹੀ ਸਕੂਲ ਹੈਗਾ, LKG ਤੋਂ ਲੈ ਕੇ 12ਵੀਂ ਤੱਕ ਹੈਗਾ ਸਕੂਲ। ਤੇ ਇਧਰਲੇ ਪਾਸੇ ਜੀ ਸਾਹਮਣੇ ਦਰਬਾਰ ਸਾਹਿਬ। ਚੱਲਦੇ ਹਾਂ ਜੀ ਆਪਾਂ ਅੰਦਰ, ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਸਾਰਿਆਂ ਨੂੰ ਕਰਵਾਉਣੇ ਆ।
ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਮਨ ਮਹਿ ਰਾਮ ਨਾਮ ਜਾਪ, ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਮਨ ਮੈਂ ਰਾਮ ਨਾਮਾ ਜਾਪ, ਮਨ ਮੈਂ ਰਾਮ।
ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੜੀਐ ਮੇਲੇਗਾ ਸੋਈ।
ਸਾਜਨ ਚੱਲੇ ਪਿਆਰਿਆ, ਕਿਉ ਮੇਲਾ ਹੋਈ? ਜੇ ਗੁਣ ਹੋਵੇ ਗੰਠੜੀਐ, ਮੇਲੇਗਾ ਸੋਈ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ।
ਅੱਜ ਦਾ ਜਿਹੜਾ ਆਪਣਾ ਰਾਤ ਦਾ ਰਹਿਣ ਸਹਿਣ ਹੈਗਾ ਜੀ, ਉਹ ਇੱਥੇ ਹੈਗਾ। ਆਹ ਕਮਰਾ ਹੈਗਾ, ਇਹ ਕਮਰਾ ਬਾਈ ਹੋਟਲ ਦੇ ਵਿੱਚ ਹੈਗਾ, ਆਪਾਂ ਹੋਟਲ 'ਚ ਆਂਗੇ। ਅਤੇ ਇਹ ਬਾਈ ਕਮਰਾ ਕਿਵੇਂ ਲਿਆ ਗਾ? ਅਤੇ ਇਹ ਸਰਬਜੀਤ ਬਾਈ ਹੈਗਾ ਪਿੱਛੋਂ ਕਾਨਪੁਰ ਤੋਂ ਆਪਾਂ ਨੂੰ ਮਿਲੇ ਸੀ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾਗਾ। ਅਤੇ ਉਹਨਾਂ ਨੇ ਗੱਲਬਾਤ ਕੀਤੀ, ਕੋਈ ਉਹਨਾਂ ਦੇ ਜਾਣ ਪਛਾਣ ਦੇ ਹੈਗੇ, ਤਾਂ ਕਰਕੇ ਆਪਾਂ ਇੱਥੇ ਆ ਗਏ ਹਾਂ। ਅਤੇ ਫੋਨ ਕਰਿਆ ਸੀਗਾ ਜੀ ਉਹਨਾਂ ਨੇ। ਅਤੇ ਐਸੇ ਦੇ ਨਾਲ ਹੀ ਜੀ ਆਪਣੀ ਵੀਡੀਓ ਅੱਜ ਦੀ ਸਮਾਪਤੀ ਵੱਲ ਵੱਧਦੀ ਹੈਗੀ। ਅਤੇ ਬੜਾ ਧੰਨਵਾਦ ਜੀ ਤੁਹਾਡਾ ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਚੰਗੇ ਚੰਗੇ। ਅਤੇ ਵੀਡੀਓ ਖਤਮ ਕਰਨ ਤੋਂ ਪਹਿਲਾਂ ਬਾਈ ਇੱਕ ਨਾ ਆਹ ਫੋਟੋ ਆ ਗਈ ਉੱਤੇ, ਇਹ ਮੁੰਡਾ ਲਹਿਰਾ ਗਾਗੇ ਤੋਂ ਆਗਾ, ਇਹ ਮੁੰਡਾ ਬਾਈ ਲਹਿਰਾ ਗਾਗੇ ਤੋਂ ਆਗਾ। ਅਤੇ ਇਹਨਾਂ ਦੇ ਪਰਿਵਾਰ ਨੇ ਆਪਾਂ ਨੂੰ ਇਹ ਫੋਟੋ ਭੇਜੀ। ਅਤੇ ਭਾਈ ਜੇ ਕਿਸੇ ਨੇ ਦੇਖਿਆ ਕਰਾਗਾ ਹੈ ਨਾ, ਤਾਂ ਉਹਨਾਂ ਦੇ ਨੰਬਰ ਦਿੱਤੇ ਹੋਏ ਆ, ਘਰ ਦਾ ਸਾਰਾ ਨਾਮ ਪਤਾ ਸਾਰਾ ਕੁਛ ਦੱਸਿਆ ਹੋਇਆਗਾ। ਅਤੇ ਜ਼ਰੂਰ ਭਾਈ ਦੱਸਿਆ ਜਾਵੇ ਜੇ ਕਿਸੇ ਨੂੰ ਪਤਾ ਲੱਗਦਾ ਤਾਂ ਵੀ ਇਹ ਮੁੰਡਾ ਕਿੱਥੇ ਹੈਗਾ, ਆਪਣੇ ਪੰਜਾਬ ਦਾ ਹੀ ਹੈਗਾ। ਅਤੇ ਇਸੇ ਦੇ ਨਾਲ ਹੀ ਜੇ ਫਿਰ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਆ। ਅਤੇ ਮਿਲਦੇ ਆ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਅਤੇ ਹਜੇ ਕਾਸ਼ੀ ਦੇ ਵਿੱਚ ਹੋਰ ਬੜਾ ਕੁਛ ਦੇਖਣ ਵਾਲਾ ਗਾ। ਅੱਜ ਆਪਾਂ ਭੱਜ ਭਜਾਈ ਜੇ 'ਚ ਜਿੰਨਾ ਕੁਛ ਦੇਖਿਆ ਗਿਆ ਦੇਖਿਆ ਗਾ। ਅਤੇ ਕੱਲ੍ਹ ਨੂੰ ਆਪਾਂ ਹੋਰ ਇੱਕ ਵਧੀਆ ਵੀਡੀਓ ਬਣਾਵਾਂਗੇ ਇੱਥੋਂ ਦੇ ਇਤਿਹਾਸ ਦੀ, ਕੀ ਗੱਲਾਂ ਬਾਤਾਂ, ਇੱਥੇ ਬਹੁਤ ਕੁਛ ਆ ਜੇ ਵੀ ਦੇਖਣ ਵਾਲਾ। ਅਤੇ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।